ਵੱਖ ਜਥੇਬੰਦੀਆਂ ਦੇ ਆਗੂ ਸਾਹਿਬਾਨ ਤੇ ਸਾਡੇ ਮਹਾਪੁਰਸ਼ ਤੇ ਸਾਡੀਆਂ ਖਾਸ ਕਰਕੇ ਜਿਹੜੀਆਂ ਭੈਣਾਂ, ਮਾਵਾਂ, ਸਭ ਤੋਂ ਪਹਿਲਾਂ ਫਤਿਹ ਬੁਲਾਈਏ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਸਿਰਫ ਬੋਲਣਾ ਨਹੀਂ ਆਪਾਂ ਜ਼ਿਆਦਾ। ਜਦੋਂ ਸੁਬਾਹ ਡੱਲੇਵਾਲ ਸਾਹਿਬ ਨੇ ਸਾਨੂੰ ਬੁਲਾਇਆ ਸੀ ਬਈ ਬਹੁਤ ਚਿਰ ਆਪਾਂ ਬੋਲ ਲਏ, ਬਹੁਤ ਸਟੇਜਾਂ ਤੇ ਆਪਾਂ ਇੱਕ ਦੂਜੇ ਦੇ ਬਿਆਨ ਕਰੀ ਜਾਂਦੇ ਆ। ਅੱਜ ਸਮਾਂ ਜਿੰਨਾ ਵੀ ਹੋ ਸਕੇ ਸੰਤ ਮਹਾਪੁਰਸ਼ਾਂ ਨੂੰ ਸਟੇਜ ਦਿਓ, ਜਿੰਨਾ ਵੀ ਉਹ ਕੀਰਤਨ ਕਰ ਲੈਣ। ਜਿਹੜੇ ਸਮੇਂ ਤੇ ਆਪਾਂ ਹੈ, ਜਿੰਨਾ ਵੀ ਹੋ ਸਕੇ ਕੀਰਤਨ ਤੇ ਜ਼ਿਆਦਾ ਸਮਾਂ ਦਿਓ। ਮੈਂ ਮਾਫੀ ਵੀ ਚਾਹੁੰਦਾ ਸਾਰਿਆਂ ਤੋਂ ਕਿ ਜੋ ਡੱਲੇਵਾਲ ਸਾਹਿਬ ਨੇ ਆਪਾਂ ਨੂੰ ਅਪੀਲ ਵੀ ਕੀਤੀ ਹੈ, ਆਪਾਂ ਲਗਾਤਾਰ ਚੌਵੀ ਚੌਵੀ ਘੰਟੇ, ਬਾਰਾਂ ਬਾਰਾਂ ਘੰਟੇ ਸਟੇਜਾਂ ਤੇ ਬੋਲਦੇ ਰਹਿੰਦੇ ਆ। ਜੋ ਸਥਿਤੀ ਦੇ ਵਿੱਚ ਅੱਜ ਸਤਾਈਵਾਂ ਦਿਨ ਹੈ, ਡੱਲੇਵਾਲ ਸਾਹਿਬ ਨੂੰ ਮਰ ਵਰਤੇ ਬੈਠਿਆਂ ਨੂੰ ਸਤਾਈਵਾਂ ਦਿਨ ਹੈ। ਸਤਾਈ ਦਿਨਾਂ ਦੇ ਵਿੱਚ ਆਪਾਂ ਉਹ ਸਥਿਤੀ ਪਾਰ ਕਰ ਗਏ ਜਿਹੜੀ ਖਾਸ ਕਰਕੇ ਆਪਣੀ ਪਿੰਡਾਂ 'ਚ, ਸ਼ਹਿਰਾਂ 'ਚ, ਕਸਬਿਆਂ 'ਚ, ਬੱਸਾਂ ਦੇ ਵਿੱਚ ਚਰਚਾ ਹੁੰਦੀ ਹੈ ਕਿ ਬੜੇ ਲੀਡਰ ਯਾਰ ਮਰ ਵਰਤ ਸ਼ੁਰੂ ਕਰ ਲੈਂਦੇ ਨੇ, ਜਦੋਂ ਮਾੜਾ ਜਿਹਾ ਵਿਸ਼ਵਾਸ ਹੋ ਜਾਂਦਾ ਧਰਨਾ ਠਾ ਲੈਂਦੇ ਨੇ, ਫੇਰ ਲਾ ਲੈਂਦੇ ਨੇ, ਜਾਂ ਬਿਨਾਂ ਵਜ੍ਹਾ ਤੋਂ ਰੋਡਾਂ ਤੇ ਬਹਿ ਜਾਂਦੇ ਨੇ, ਬਿਨਾਂ ਵਜ੍ਹਾ ਤੋਂ ਰੇਲ ਦੀਆਂ ਪਟੜੀਆਂ ਤੇ ਆ ਜਾਂਦੇ ਨੇ। ਕੋਈ ਇਹਨਾਂ ਦੀ ਮੰਗ ਦਾ ਨਿਪਟਾਰਾ ਤਾਂ ਆਪਾਂ ਨੂੰ ਦਿਸਦਾ ਨਹੀਂ, ਸਿਰਫ ਇੱਕ ਦੂਜੇ ਨੂੰ ਨਿੰਦਣ ਤੇ ਬਿਆਨਬਾਜ਼ੀ ਕਰਦੇ ਨੇ। ਤਾਂ ਉਹ ਸਥਿਤੀ ਹੁਣ ਮੈਨੂੰ ਲੱਗਦਾ ਆਪਾਂ ਪਾਰ ਕਰ ਗਏ। ਲੋਕਾਂ ਨੂੰ ਵਿਸ਼ਵਾਸ ਹੋਇਆ ਕਿ ਕੋਈ ਆਗੂ ਜੋ ਕਿਹਾ ਉਹ ਤੇ ਤੁਰਿਆ, ਤਾਂ ਉਸ ਅਪੀਲ ਨੂੰ ਅੱਜ ਪਤਾ ਲੱਗਦਾ ਕਿ ਸਮੇਤ ਪਰਿਵਾਰਾਂ ਸਮੇਤ ਇੱਥੇ ਅੱਜ ਸਾਡੇ ਛੋਟੇ ਛੋਟੇ ਬੱਚੇ, ਸਾਡੀਆਂ ਭੈਣਾਂ, ਮੁਲਾਜ਼ਮ ਜਿਹੜੇ ਚਾਹੇ ਕਿਸੇ ਛੋਟੇ ਅਦਾਰੇ ਚਾਹੇ ਪ੍ਰਾਈਵੇਟ ਅਦਾਰਿਆਂ ਦੇ ਵਿੱਚ ਕੰਮ ਕਰਦੇ ਨੇ, ਸਮੇਤ ਪਰਿਵਾਰ ਲੈ ਕੇ ਮੋਰਚੇ ਚ ਆਇਓ। ਜੋ ਅਪੀਲ ਕੀਤੀ ਸੀ ਪਿੰਡਾਂ ਦੀਆਂ ਪੰਚਾਇਤਾਂ ਨੂੰ, ਕਲੱਬਾਂ ਨੂੰ ਕਿ ਸਾਢੇ ਬਾਰਾਂ ਹਜ਼ਾਰ ਪਿੰਡ ਹੈ ਪੰਜਾਬ ਦਾ, ਕੋਈ ਇਹੋ ਜਿਹਾ ਪਿੰਡ ਨਾ ਰਹੇ ਜਿਹੜੇ ਪਿੰਡ ਦੇ ਵਿੱਚੋਂ ਆਪਾਂ ਟਰੈਕ ਟਰਾਲੀ ਤਿਆਰ ਕਰਕੇ ਰਾਸ਼ਨ ਭੇਜ ਕੇ ਦਸ ਬੰਦੇ ਭੇਜ ਦਈਏ, ਤੇ ਸਾਢੇ ਬਾਰਾਂ ਹਜ਼ਾਰ ਕਿਤੇ ਗਿਣਤੀ 'ਚ ਹੀ ਹੁੰਦਾ, ਸਾਢੇ ਬਾਰਾਂ ਹਜ਼ਾਰ ਟਰੈਕ ਟਰਾਲੀ ਮੂਹਰੇ ਜੀਨ ਤੇ ਇੱਕ ਵਗ ਜਾਂਗੇ ਤੇ ਪਿੱਛੇ ਪਾਤੜਾਂ ਨੂੰ ਪਾਰ ਕਰ ਜਾਂਗੇ। ਇਤਿਹਾਸ ਦੇ ਵਿੱਚ ਉਹ ਨਗਰਾਂ ਦਾ ਨਾਂ ਲਿਖਿਆ ਜਾਊ ਕਿ ਇਸ ਮੋਰਚੇ 'ਚ ਇੱਕ ਵੀ ਪਿੰਡ ਨਹੀਂ ਬਾਹਰ ਰਿਹਾ। ਤੁਸੀਂ ਉਸ ਮੋਰਚੇ ਨੂੰ ਵੀ ਪਾਰ ਕਰੋਗੇ ਜਿਹੜਾ ਆਪਾਂ ਦੋ ਹਜ਼ਾਰ ਵੀਹ ਤੇ ਇੱਕੀ ਦੇ ਵਿੱਚ ਦਿੱਲੀ ਬੈਠੇ ਸੀ। ਮੈਂ ਤਾਂ ਕਿ ਕਹਿਣਾ ਵੀ ਪਾਰ ਕਰ ਗਏ। ਜਿਹੜੀ ਕਮੇਟੀ ਦੀ ਰਿਪੋਰਟ ਆਈ ਹੈ, ਪਝੱਤਰ ਸਾਲਾਂ ਦੇ ਵਿੱਚ ਪਾਰਲੀਮੈਂਟ ਦੀ ਕਮੇਟੀ ਨੇ ਲਿਖ ਕੇ ਰਿਪੋਰਟ ਐਮਐਸਪੀ ਗਰੰਟੀ ਕਾਨੂੰਨ ਬਣਾਉਣ ਦੀ ਸਿਫਾਰਿਸ਼ ਕਰੀ ਹੋਵੇ, ਉਹ ਸਰਕਾਰ ਨੇ ਜਿਹਦੇ ਵਿੱਚ ਉਹ ਕਮੇਟੀ ਤੇ ਬਹੁਤ ਸੰਮਤੀ ਬੀਜੇਪੀ ਦੀ ਹੈ, ਇੱਕ ਵੀ ਮੈਂਬਰ ਨੇ ਇਹ ਨਹੀਂ ਲਿਖ ਕੇ ਵਿਖਾਇਆ ਕਿ ਅਸੀਂ ਸਾਡਾ ਨੋਟ ਕਰ ਲਓ ਕਿ ਅਸੀਂ ਇਹਦੇ ਨਾਲ ਸਹਿਮਤ ਨਹੀਂ। ਇਕੱਤੀ ਦੇ ਇਕੱਤੀ ਐਮਪੀਆਂ ਨੇ ਜਿਹੜੀ ਉਹ ਲਿਖ ਕੇ ਰਿਪੋਰਟ ਦਿੱਤੀ ਆ, ਉਹ ਰਾਤ ਆਪਣੇ ਚਰਨਜੀਤ ਚੰਨੀ ਇੱਥੇ ਫੜਾ ਕੇ ਗਏ ਨੇ। ਆਪਣੇ ਬੰਦਿਆਂ ਦੀ ਡਿਊਟੀ ਲਾਈ ਹੈ ਵੀ ਇਹਨੂੰ ਪੜ੍ਹ ਲਓ, ਕੋਈ ਕਿਸਾਨਾਂ ਲਈ ਕੋਈ ਮੱਦ ਲਿਖੀ ਹੈ ਕਿ ਨਹੀਂ ਲਿਖੀ ਤਾਂ ਆਪਾਂ ਉਹਤੇ ਬੋਲਾਂਗੇ। ਮੈਂ ਇਹ ਅਪੀਲ ਕਰਦਾ ਅਖੀਰ ਸਾਰਿਆਂ ਨੂੰ ਕਿ ਜਿੰਨੇ ਪੰਜਾਬ ਤੋਂ ਉਮੀਦ ਸੀ ਤੁਰ ਪਿਓ ਤੁਸੀਂ ਪਰਿਵਾਰਾਂ ਸਮੇਤ। ਪੰਚਾਇਤਾਂ ਦੇ ਮਤੇ ਆ ਗਏ ਸਾਡੇ ਕੋਲੇ ਵੀ ਅਸੀਂ ਮੋਰਚੇ ਦੇ ਨਾਲ ਸਹਿਮਤ ਹਾਂ। ਬਸ ਡੱਲੇਵਾਲ ਸਾਹਿਬ ਦੀ ਇੱਕ ਅਪੀਲ ਹੈ, ਸਾਡੀ ਹਰੇਕ ਮੀਟਿੰਗ ਦੇ ਵਿੱਚ ਕਹਿੰਦੇ ਰਹੇ ਨੇ, ਹੁਣ ਵੀ ਕਹਿੰਦੇ ਨੇ ਕਿ ਮੈਨੂੰ ਪੁਲਿਸ ਨੂੰ ਚੱਕਣ ਨਾ ਦਿਓ ਇੱਥੋਂ। ਇਹ ਮੈਂ ਖਾਸ ਕਰਕੇ ਪੰਜਾਬੀਆਂ ਨੂੰ, ਜੇ ਆਪਾਂ ਦੇਸ਼ ਆਜ਼ਾਦ ਲਈ ਅਠਾਨਵੇਂ ਪਰਸੈਂਟ ਕੁਰਬਾਨੀਆਂ ਕੀਤੀਆਂ ਤਾਂ ਇੱਥੋਂ ਮੋਰਚਾ ਨਾ ਹਾਰ ਜਾਈਏ। ਜੇ ਪੁਲਿਸ ਚੱਕ ਕੇ ਲੈ ਜਾਂਦੀ ਹੈ ਫਿਰ ਉਹੀ ਬਿਆਨਬਾਜ਼ੀ ਸ਼ੁਰੂ ਹੋ ਜਾਣੀ ਹੈ ਬਈ ਲੀਡਰਾਂ ਨੇ ਅੰਦਰ ਖਾਤੇ ਕਹਿਤਾ ਹੋਣਾ, ਮੇਰਾ ਬਹੁਤ ਦਿਨ ਹੋ ਗਏ ਮੈਂ ਮਰਨ ਕਿਨਾਰੇ ਸੀ, ਮੈਨੂੰ ਚੱਕ ਲਓ। ਇਹੋ ਜਿਹੇ ਸਵਾਲਾਂ ਦੇ ਜਵਾਬ ਦਿੰਦੇ ਰਹਿ ਜਾਂਗੇ। ਪਰ ਉਹਨੇ ਕਿਹਾ ਵੀ ਮੇਰੀ ਫੌਜ ਆ ਜਿਹੜੀ ਥੱਲੇ ਘੇਰਾ ਇੰਨਾ ਤਕੜਾ ਕਰ ਦਿਓ ਕਿ ਮੇਰੇ ਤੇ ਇੱਕ ਪੁਲਿਸ ਪਹੁੰਚੇ ਨਾ। ਇੰਨੀ ਕੁ ਅਪੀਲ ਨੂੰ ਜਿੰਨੀਆਂ ਵੀ ਤੁਸੀਂ ਪੰਚਾਇਤਾਂ, ਕਲੱਬ, ਸਾਡੀਆਂ ਭਰਾਤਰੀ ਜਥੇਬੰਦੀਆਂ, ਸੰਤ ਮਹਾਪੁਰਸ਼, ਉਹਨਾਂ ਤੋਂ ਇਹੀ ਅਪੀਲ ਕਰਾਂਗੇ ਕਿ ਵੱਧ ਤੋਂ ਵੱਧ ਰਾਤ ਨੂੰ ਤੁਸੀਂ ਇੱਥੇ ਕਿੰਨਾ ਪਹਿਰਾ ਦੇ ਸਕਦੇ ਆ।
ਜਿਹੜੇ ਖਨੌਰੀ ਦੇ ਨਾਲ ਪਿੰਡ ਲੱਗਦੇ ਆ, ਉਹਨਾਂ ਦਾ ਆਪਾਂ ਕੁਛ ਜਿਹੜਾ ਵੱਡਾ ਯੋਗਦਾਨ ਹੈ ਦੇ ਨਹੀਂ ਸਕਦੇ ਉਹਨਾਂ ਨੂੰ। ਸਾਡੀਆਂ ਭੈਣਾਂ ਉਹ ਸੁਬਾਹ ਰੋਟੀ ਪਕਾਉਣ ਲੱਗ ਜਾਂਦੀਆਂ ਨੇ ਇੱਥੇ ਆ ਕੇ, ਤੇ ਰਾਤ ਨੂੰ ਪੰਜਾਹ ਪੰਜਾਹ ਬੰਦੇ ਉਹਨਾਂ ਦੇ ਆਉਂਦੇ ਨੇ ਪਿੰਡਾਂ ਦੇ ਵਿੱਚੋਂ। ਜਿਹੜੀ ਚਰਚਾ ਚੱਲਦੀ ਸੀ ਨਾ ਵੀ ਸਾਡੇ ਪਿੰਡ 'ਚ ਪੁਲਿਸ ਆ ਕੇ ਖੜ੍ਹ ਜੂ, ਅੱਜ ਉਹ ਪਿੰਡ ਆਪਣੇ ਪਹਿਰਾ ਦੇ ਰਹੇ ਨੇ। ਕਿਸ ਲਈ? ਕਿ ਡੱਲੇਵਾਲ ਦੇ ਵਿਚਾਰ ਨੇ, ਡੱਲੇਵਾਲ ਦੀ ਸੋਚ ਨੇ ਉਹਨਾਂ ਦਾ ਮਨ ਜਿੱਤ ਲਿਆ। ਅੱਜ ਤੁਰੇ ਨੇ ਉਹ ਮੋਰਚੇ ਕੰਨੀ। ਮੈਂ ਇੱਕ ਅਪੀਲ ਕਰਨਾ ਸਾਰਿਆਂ ਨੂੰ, ਉਹ ਖਾਸ ਕਰਕੇ ਸਾਡੇ ਮਿੱਤਰ ਨੇ, ਇੱਕ ਬੜੀ ਖਬਰ ਚੱਲੀ ਜਾ ਰਹੀ ਹੈ ਬਈ ਡੱਲੇਵਾਲ ਸਾਹਿਬ ਦਾ ਮਰਵਰਤ ਖਿਲਾ ਦਈਏ, ਉਹ ਅਕਾਲ ਤਖਤ ਸਾਹਿਬ ਨੂੰ ਅਪੀਲ ਕਰ ਲਈਏ। ਭਰਾਵੋ, ਅਸੀਂ ਕੋਈ ਦਿਨ ਗਿਣਨ ਲਈ ਨਹੀਂ ਬੈਠਾ ਡੱਲੇਵਾਲ ਸਾਹਿਬ। ਡੱਲੇਵਾਲ ਦਿਨ ਨਹੀਂ ਗਿਣਾਉਣ ਲੱਗਿਆ ਵੀ ਮੈਂ ਪੈਂਤੀ ਦਿਨ ਮਰਵਰਤ ਤੇ ਬੈਠਾ, ਚਾਲੀ ਦਿਨ ਤੇ ਬੈਠਾ। ਜਿਹੜੇ ਜੇ ਸਹਿਯੋਗ ਦੇ ਸਕਦੇ ਹੋ ਉਹ ਸਰਕਾਰ ਦੇ ਖਿਲਾਫ ਬੋਲੋ, ਜਿਹਨੇ ਮਜਬੂਰ ਕੀਤਾ ਇੱਥੇ ਬੈਠਣ ਲਈ, ਉਹ ਮੰਗਾਂ ਦਾ ਫਿਕਰ ਕਰੋ ਜਿਹੜੀਆਂ ਛੱਡ ਕੇ ਆਏ ਆ। ਜਿਹੜੇ ਇਕੱਲੇ ਡੱਲੇਵਾਲ ਸਾਹਿਬ ਦੀ ਸਿਹਤ ਦਾ ਖਿਆਲ ਨਾ ਕਰੋ, ਸੱਤ ਲੱਖ ਜਿਹੜਾ ਕਿਸਾਨ ਖੁਦਕੁਸ਼ੀ ਕਰ ਚੁੱਕਿਆ ਉਹਦਾ ਫਿਕਰ ਕਰੋ। ਉਹ ਬੜੀ ਚੈਨਲ ਤੇ ਖਬਰ ਚੱਲੀ ਜਾ ਰਹੀ ਹੈ ਕਿ ਅਸੀਂ ਮਨ ਬਣਾਇਆ, ਮੂਹਰੇ ਆਏ ਹਾਂ ਬਈ ਡੱਲੇਵਾਲ ਸਾਹਿਬ ਨੂੰ ਅਪੀਲ ਕਰਾਂਗੇ, ਸੰਸਥਾ ਨੂੰ ਅਪੀਲ ਕਰਾਂਗੇ ਕਿ ਉਹਦਾ ਮਰਵਰਤ ਖਿਲਾ ਦਈਏ। ਇਹਦਾ ਮਤਲਬ ਫਿਕਰ ਲੱਗਣ ਲੱਗ ਗਿਆ। ਫਿਕਰ ਹੈ ਨਾ ਅੰਦਰੋਂ ਉਹਨਾਂ ਨੂੰ, ਫਿਕਰ ਇਹ ਕਰਨਾ ਚਾਹੀਦਾ ਕਿ ਸਰਕਾਰ ਤੋਂ ਮੰਗ ਮਨਾ ਨਹੀਂ ਸਕੇ, ਕਿਸੇ ਆਗੂ ਨੇ ਦਿਲ ਕੀਤਾ, ਮਨ ਬਣਾਇਆ ਉਹਨਾਂ ਨੇ, ਮਨ ਬਣਾ ਕੇ ਇਹ ਅਪੀਲ ਕਰਨੀ ਸਾਨੂੰ ਕਿ ਮੇਰਾ ਪਹਿਰਾ ਕਮਜ਼ੋਰ ਨਾ ਹੋਣ ਦਿਓ। ਮੈਂ ਅਪੀਲ ਕਰਦਾ, ਅੱਜ ਅਪੀਲ ਕਰਦੇ ਆ, ਉਹ ਜਿਹੜੀ ਉਹਨਾਂ ਨੇ ਵੀਡੀਓ ਪਾਈ ਆ ਉਹ ਡਿਲੀਟ ਕਰ ਦੇਣ, ਨਹੀਂ ਫਿਰ ਤੱਥਾਂ ਦੇ ਮੁਤਾਬਕ ਜਵਾਬ ਦੇਵਾਂਗੇ, ਤੱਥਾਂ ਤੇ ਜਵਾਬ ਦੇਵਾਂਗੇ। ਅੱਜ ਮੇਰੀ ਸਾਡੇ ਫੋਰਮ ਵੱਲੋਂ ਅਪੀਲ ਹੈ ਉਹਨਾਂ ਨੂੰ, ਦੋਨੇ ਫੋਰਮ ਵੱਲੋਂ ਸਾਡੇ, ਕਿ ਭਰਾਵੋ ਅਸੀਂ ਕਿਸੇ ਨੂੰ ਨੀਵਾਂ ਕਿਸੇ ਨੂੰ ਉੱਚਾ ਇਹ ਝੁਕਾਉਣ ਲਈ ਨਹੀਂ ਬੈਠੇ। ਅਸੀਂ ਬੈਠੇ ਹਾਂ ਕਿ ਇੱਕ ਵਾਅਦਾ ਕਰਕੇ ਆਏ ਸੀ ਹਰਿਆਣੇ ਵਾਲਿਆਂ ਨਾਲ, ਯੂਪੀ ਵਾਲਿਆਂ ਨਾਲ ਕਰਕੇ ਆਏ ਸੀ। ਜਦੋਂ ਅਸੀਂ ਦਿੱਲੀਓਂ ਉੱਠਣ ਲੱਗੇ, ਡੱਲੇਵਾਲ ਸਾਹਿਬ ਦੇ ਮੂਹਰੇ ਹੋ ਗਏ ਸੀ ਨੌਜਵਾਨ ਹਰਿਆਣੇ ਵਾਲੇ। ਉਹ ਜਵਾਬ ਯਾਦ ਕਰਿਓ, ਡੱਲੇਵਾਲ ਸਾਹਿਬ ਨੂੰ ਇਹ ਕਹਿਣ ਲੱਗੇ, ਤੂੰ ਛੱਡ ਕੇ ਜਾਣ ਲੱਗੇ ਹੋ ਪੰਜਾਬ ਵਾਲਿਓ, ਉਦੋਂ ਯੂਨੀਅਨ ਦਾ ਨਾਂ ਨਹੀਂ ਲੈਤਾ ਕਿਸੇ ਨੇ, ਉਦੋਂ ਪੰਜਾਬ ਦਾ ਨਾਂ ਲੈਤਾ ਸੀ। ਪੰਜਾਬ ਵਾਲੇ ਸਾਨੂੰ ਛੱਡ ਕੇ ਜਾ ਰਹੇ ਹੋ। ਡੱਲੇਵਾਲ ਸਾਹਿਬ ਨੇ ਮੀਟਿੰਗ 'ਚ ਉੱਠ ਕੇ ਵਿਸ਼ਵਾਸ ਦਿਵਾਇਆ ਸੀ ਕਿ ਸਾਢੇ ਸੱਤ ਸੌ ਟਰਾਲੀ ਸਾਡੀ ਟੀਕਰੀ ਸਿੰਘੂ ਖੜੀ ਹੈ, ਮੈਂ ਛੱਡ ਕੇ ਨਹੀਂ ਜਾਂਦਾ। ਐਮਐਸਪੀ ਗਾਰੰਟੀ ਕਾਨੂੰਨ ਬਣਾਉਣ ਲਈ ਜੋ ਕੁਝ ਕਰਨਾ ਪਿਆ ਕਰੂੰਗਾ, ਤੁਹਾਡੇ ਨਾਲ ਵਾਅਦਾ। ਤੇ ਭਰਾਵੋ, ਅੱਜ ਉਹ ਵਾਅਦਾ ਡੱਲੇਵਾਲ ਸਾਹਿਬ ਦੇ ਤਾਂ ਯਾਦ ਹੈ ਕਿ ਮੈਂ ਬਾਹਰਲੀਆਂ ਸਟੇਟਾਂ ਨੂੰ ਕਹਿ ਕੇ ਆਇਆ ਸੀ, ਉਸ ਵਾਅਦੇ ਤੇ ਪੂਰਾ ਹੈ। ਜਿੱਦੇ ਐਮਐਸਪੀ ਕਾਨੂੰਨ ਬਣ ਜੂਗਾ, ਮੰਗਾਂ ਮੰਨ ਜੂ, ਲੋੜ ਨਹੀਂ ਪੈਣੀ ਵੀ ਡੱਲੇਵਾਲ ਸਾਹਿਬ ਤੁਸੀਂ ਮਰਨ ਵਰਤ ਖੋਲ ਦਿਓ, ਆਟੋਮੈਟਿਕ ਹੀ ਆਪਾਂ ਮੰਨ ਲਾਂਗੇ। ਪਰ ਇਸ ਸਮੇਂ ਉਹ ਸਾਥੀਆਂ ਨੇ ਪੋਸਟਾਂ ਪਾਉਣੀਆਂ, ਸਰਕਾਰ ਵੱਲੋਂ ਇਹ ਪੋਸਟਾਂ ਪਾਉਣੀਆਂ ਫੇਕ ਆਈਡੀਆਂ ਬਣਾ ਕੇ ਕਿ ਡੱਲੇਵਾਲ ਸਾਹਿਬ ਤਾਂ ਸ਼ਹੀਦ ਹੋ ਗਏ। ਉਹਦਾ ਮਤਲਬ ਕੀ ਕਿ ਲੋਕਾਂ ਦੀ ਭਾਵਨਾਵਾਂ, ਲੋਕਾਂ ਦੀ ਤਾਕਤ ਦੇਖ ਰਹੇ ਨੇ ਕਿ ਕਿਤੇ ਸੱਚੀਓ ਹਕੀਕਤ 'ਚ ਖਬਰ ਆ ਜਾਂਦੀ ਹੈ ਤਾਂ ਦੇਸ਼ ਦੇ ਹਾਲਾਤ ਕਿਹੋ ਜਿਹੇ ਹੋਣਗੇ, ਪੰਜਾਬ ਦੇ ਕਿਹੋ ਜਿਹੇ ਹੋਣਗੇ। ਇਹ ਏਜੰਸੀਆਂ ਚਾਨਣਾ ਚਾਹੁੰਦੀਆਂ ਨੇ ਫੇਕ ਆਈਡੀਆਂ ਬਣਾ ਕੇ। ਇਸ ਲਈ ਮੇਰੀ ਬੇਨਤੀ ਕਿ ਲੋਕਾਂ ਨੇ ਮਨ ਬਣਾ ਲਿਆ, ਪਰਿਵਾਰਾਂ ਸਮੇਤ ਆਇਓ, ਪੰਚਾਇਤਾਂ ਆਈਆਂ ਨੇ, ਸਾਡੀਆਂ ਮੁਲਾਜ਼ਮ ਜਥੇਬੰਦੀਆਂ ਆਈਆਂ ਨੇ।